ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਤੁਹਾਡੇ ਲਈ ਧਮਾਕਾ ਆਫਰ ਲੈ ਕੇ ਆਏ ਹਾਂ। ਸਰਾਧਾਂ ਵਿੱਚ ਇਹ ਧਮਾਕਾ ਆਫਰ ਲੱਗਾ ਹੈ ਸੂਟਾਂ ਦਾ ਜੀ। ਹਾਂਜੀ, ਜਿਹੜੇ ਸੂਟ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ, ਇਸ ਦਾ ਪ੍ਰਾਈਸ ਹੈ ਪੰਜ ਸੌ ਰੁਪਏ ਤੇ ਧਮਾਕਾ ਆਫਰ ਦੇ ਵਿੱਚ ਇਹ ਤੁਹਾਨੂੰ ਪੰਜ ਸੌ ਦੇ ਵਿੱਚ ਇੱਕ ਨਾ ਇੱਕ ਫ੍ਰੀ ਮਿਲੇਗਾ। ਹਾਂਜੀ ਹਾਂਜੀ ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ ਜੀ। ਇਹ ਧਮਾਕਾ ਆਫਰ ਹੈ, ਸਰਾਧਾਂ ਵਿੱਚ ਲੱਗੀ ਸੂਟਾਂ ਦੀ ਸੇਲ ਹੈ ਜੀ। ਜਿਹੜੇ ਤੁਸੀਂ ਸੂਟ ਸਕਰੀਨ ਉੱਪਰ ਦੇਖ ਰਹੇ ਹੋ, ਪ੍ਰਿੰਟਡ ਸੂਟ ਵਿਦ ਦੁਪੱਟੇ ਦੇ ਨਾਲ, ਇਹ ਪੰਜ ਸੌ ਦੇ ਵਿੱਚ ਤੁਹਾਨੂੰ ਦੋ ਮਿਲਣਗੇ। ਜਿਹੜਾ ਵੀ ਸੂਟ ਕਲਰ ਪਸੰਦ ਤੁਸੀਂ ਕਰ ਸਕਦੇ ਹੋ, ਉਹ ਤੁਹਾਨੂੰ ਤੁਹਾਡੀ ਚੋਇਸ ਅਕੋਰਡਿੰਗਲੀ ਤੁਹਾਨੂੰ ਮਿਲ ਜਾਏਗਾ ਜੀ। ਹਾਂਜੀ, ਬਹੁਤ ਹੀ ਸੋਹਣੇ ਸੋਹਣੇ ਕਲਰਾਂ ਵਿੱਚ ਇਹ ਸੂਟ ਅਵੇਲੇਬਲ ਹਨ ਜੀ। ਪ੍ਰਿੰਟਡ ਸੂਟ ਮੈਚਿੰਗ ਸਲਵਾਰ ਨਾਲ ਮੈਚਿੰਗ ਦੁਪੱਟਾ ਹੈ ਜੀ। ਬਹੁਤ ਹੀ ਸੋਹਣਾ ਪ੍ਰਿੰਟ ਨੇ। ਸਾਰੇ ਹੀ ਸੂਟਾਂ ਦੇ ਡਿਜ਼ਾਈਨ ਅਲੱਗ ਤੇ ਕਲਰ ਵੀ ਅਲੱਗ ਹਨ ਜੀ। ਤੁਸੀਂ ਜਿਹੜਾ ਵੀ ਚਾਹੋ ਉਹ ਸੂਟ ਡਿਜ਼ਾਈਨ ਪਸੰਦ ਕਰ ਸਕਦੇ ਹੋ ਤੇ ਆਪਣੇ ਘਰ ਬੈਠੇ ਹੀ ਆਰਡਰ ਕਰ ਸਕਦੇ ਹੋ ਤੇ ਸੂਟਾਂ ਨੂੰ ਆਪਣੇ ਘਰੇ ਮੰਗਵਾ ਸਕਦੇ ਹੋ ਜੀ। ਹਾਂਜੀ, ਇਹ ਵਾਲਾ ਜਿਹੜਾ ਸਕਰੀਨ ਤੇ ਤੁਸੀਂ ਸੂਟ ਦੇਖ ਰਹੇ ਹੋ, ਜਿੰਨੇ ਵੀ ਸੂਟ ਤੁਸੀਂ ਵਰਕ ਵਾਲੇ ਦੇਖੋਗੇ, ਸਾਰਿਆਂ ਦਾ ਪ੍ਰਾਈਸ ਹੀ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਦੇ ਵਿੱਚ ਹੈ ਜੀ। ਹਰ ਇੱਕ ਸੂਟ ਦੇ ਨਾਲ ਤੁਹਾਨੂੰ ਉਸੇ ਹੀ ਰੇਂਜ ਦਾ ਸੂਟ ਇੱਕ ਫ੍ਰੀ ਮਿਲੇਗਾ ਜੀ। ਹਾਂਜੀ, ਇਹ ਵਾਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਬਾਰਾਂ ਸੌ ਰੁਪਏ ਦਾ ਹੈ। ਬਾਰਾਂ ਸੌ ਦੇ ਵਿੱਚ ਤੁਹਾਨੂੰ ਦੋ ਸੂਟ ਅਵੇਲੇਬਲ ਹਨ ਜੀ। ਸਾਰੇ ਹੀ ਸੂਟਾਂ ਦੇ ਡਿਜ਼ਾਈਨ ਅਲੱਗ-ਅਲੱਗ ਹਨ, ਕਲਰ ਚਾਰਟ ਅਲੱਗ ਹਨ। ਜਿਸ ਵੀ ਡਿਜ਼ਾਈਨ ਦਾ ਤੁਸੀਂ ਸੂਟ ਸਿਲੈਕਟ ਕਰੋਗੇ, ਉਸੇ ਹੀ ਡਿਜ਼ਾਈਨ ਵਿੱਚ ਤੁਹਾਨੂੰ ਦੂਸਰਾ ਸੂਟ ਵੀ ਮਿਲੇਗਾ। ਹਾਂਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸੂਟ, ਪਾਰਟੀ ਵੇਅਰ ਸੂਟ ਹੈ ਜੀ, ਜਿਹਦੇ ਉੱਪਰ ਕਿ ਮੋਰ ਬਣੇ ਹੋਏ ਹਨ। ਬਹੁਤ ਹੀ ਪਿਆਰਾ ਹੈਂਡ ਵਰਕ ਦਾ ਕੰਮ ਕੀਤਾ ਗਿਆ ਹੈ। ਦੁਪੱਟੇ ਉੱਪਰ ਫੋਰ ਸਾਈਡਡ ਲੈਸ ਲੱਗੀ ਹੋਈ ਹੈ। ਇਹ ਵਾਲਾ ਡਿਜ਼ਾਈਨ ਜਿਹੜਾ ਤੁਸੀਂ ਦੇਖ ਰਹੇ ਹੋ ਆ, ਪੂਰੇ ਫਰੰਟ ਉੱਪਰ ਇਸ ਦਾ ਵਰਕ ਹੈ ਜੀ। ਇਸ ਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਕਲਰ ਮਿਲ ਜਾਣਗੇ। ਹਾਂਜੀ, ਸਾਰੇ ਹੀ ਇਸ ਵਰਕ ਵਾਲੇ ਸੂਟਾਂ ਦੇ ਨਾਲ ਜਿਹੜੇ ਦੁਪੱਟੇ ਹਨ, ਉਹਨਾਂ ਨਾਲ ਫੋਰ ਸਾਈਡਡ ਲੈਸ ਵੀ ਦਿੱਤੀ ਗਈ ਹੈ। ਆਹ ਵਾਲੇ ਸੂਟ ਦੇ ਘੇਰਿਆਂ ਉੱਪਰ ਵੀ ਲੈਸ ਹੈ। ਹਾਂਜੀ, ਕਿਸੇ ਨਾਲ ਲਟਕਣੀ ਲੈਸ ਹੈ, ਕਿਸੇ ਨਾਲ ਮੋਤੀਆਂ ਵਾਲੀ ਲੈਸ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨਾਂ ਵਾਲੇ ਸੂਟ ਅੱਜ ਦੇ ਧਮਾਕਾ ਆਫਰ ਦੇ ਵਿੱਚ ਆਏ ਹਨ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਸਪੈਸ਼ਲ ਸਰਾਧਾਂ ਵਾਸਤੇ ਲੱਗੇ ਹਨ ਜੀ। ਇਹ ਸਰਾਧ ਦੇ ਵਿੱਚ ਕਿਉਂਕਿ ਆਲਮੋਸਟ ਲੋਕ ਸ਼ੋਪਿੰਗ ਘੱਟ ਕਰਦੇ ਹਨ, ਸੋ ਇਹ ਸਰਾਧਾਂ ਤੋਂ ਬਾਅਦ ਹੀ ਤੁਹਾਡੇ ਘਰ ਪਹੁੰਚਣੇ ਹਨ। ਤੁਸੀਂ ਇਹ ਵੀ ਚਿੰਤਾ ਨਾ ਕਰੋ ਕਿ ਸਰਾਧ ਵਿੱਚ ਅਸੀਂ ਨਵਾਂ ਸੂਟ ਲੈ ਲਿਆ, ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਜਦੋਂ ਇੱਕ ਹਫ਼ਤਾ ਲੱਗ ਜਾਂਦਾ ਹੈ ਤੁਹਾਡੇ ਘਰ ਪਹੁੰਚਦੇ ਪਹੁੰਚਦੇ, ਤੁਸੀਂ ਜਲਦ ਤੋਂ ਜਲਦ ਆਰਡਰ ਕਰ ਸਕਦੇ ਹੋ ਜੀ। ਸਾਰੇ ਹੀ ਸੂਟ ਡਿਜ਼ਾਈਨ ਨਿਊ ਹਨ ਜੀ, ਟਰੈਂਡਿੰਗ ਵਿੱਚ ਹਨ। ਹਾਂਜੀ, ਬਹੁਤ ਹੀ ਪਿਆਰੇ ਡਿਜੀਟਲ ਪ੍ਰਿੰਟ ਦੇ ਨਾਲ ਇਹ ਵਾਲੇ ਸੂਟ ਪਲੇਨ ਦੁਪੱਟਿਆਂ ਦੇ ਨਾਲ, ਪਲੇਨ ਸਲਵਾਰਾਂ ਦੇ ਨਾਲ ਹਨ ਜੀ।
ਬਹੁਤ ਹੀ ਪਿਆਰਾ ਡਿਜ਼ਾਈਨ, ਕਲਰ ਚਾਰਟ ਦੇਖੋ ਇਸ ਦੇ ਵਿੱਚ ਕਿੰਨੇ ਪਿਆਰੇ ਹਨ ਜੀ। ਹਾਂਜੀ, ਹਰ ਇੱਕ ਸੂਟ ਦੇ ਨਾਲ ਇੱਕ ਨਾ ਇੱਕ ਸੂਟ ਫ੍ਰੀ ਹੈ ਜੀ। ਜਿਹੜਾ ਵੀ ਸੂਟ ਤੁਸੀਂ ਚੁਆਇਸ ਕਰੋਗੇ, ਉਸ ਦੇ ਨਾਲ ਦੂਸਰਾ ਉਸੇ ਤਰ੍ਹਾਂ ਦਾ ਹੀ ਤੁਹਾਨੂੰ ਸੂਟ ਨਾਲ ਦਿੱਤਾ ਜਾਏਗਾ। ਇਹ ਵਾਲਾ ਵੀ ਪ੍ਰਿੰਟਡ ਸੂਟ ਹੈ ਜੀ, ਬਹੁਤ ਹੀ ਪਿਆਰੇ ਪ੍ਰਿੰਟ ਵਿੱਚ ਹਨ। ਇਹਨਾਂ ਨਾਲ ਦੁਪੱਟੇ ਵੀ ਪ੍ਰਿੰਟਡ ਹਨ ਜੀ। Matching suit, all over suit ਹਨ ਜੀ। ਇਹ ਕਾਟਨ ਬੇਸ ਤੇ ਹੈ। ਹਾਂਜੀ, ਬਹੁਤ ਹੀ ਸੋਹਣੇ ਡਿਜ਼ਾਈਨਦਾਰ ਸੂਟ। ਤੁਸੀਂ ਇਹ ਮੈਚਿੰਗ ਸੂਟ ਆਪਣੀਆਂ ਭੈਣਾਂ, ਚਾਚੀਆਂ, ਤਾਈਆਂ, ਮਾਮੀਆਂ ਵਾਸਤੇ ਵੀ ਲੈ ਸਕਦੇ ਹੋ ਜੀ। ਕਿਸੇ ਨਾਲ ਵੀ ਤੁਸੀਂ ਕੰਟਰਾਸਟ ਮੈਚ ਕਰ ਸਕਦੇ ਹੋ। ਇਹ ਵਾਲੇ ਸੂਟ ਬੁਟੀਕ ਪੀਸ ਹਨ ਜੀ। ਇਹਨਾਂ ਦਾ ਪ੍ਰਾਈਸ ਅਠਾਰਾਂ ਸੌ ਰੁਪਿਆ ਹੈ ਵਿਦ ਦੁਪੱਟਾ, ਜਿਸ ਦੇ ਉੱਪਰ ਕਿ ਫੋਰ ਸਾਈਡਡ ਲੈਸ ਲਗਾਈ ਗਈ ਹੈ ਤੇ ਬਹੁਤ ਹੀ ਪਿਆਰਾ ਉਸ ਦੇ ਉੱਪਰ ਵੀ ਕੰਮ ਕੀਤਾ ਗਿਆ ਹੈ। ਹੈਵੀ ਵਰਕ ਨਾਲ ਇਹ ਸੂਟ ਤਿਆਰ ਹੋਏ ਹਨ। ਹਾਂਜੀ, ਬਹੁਤ ਹੀ ਪਿਆਰੇ ਪਿਆਰੇ ਸੂਟ ਡਿਜ਼ਾਈਨ। ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਹਮੇਸ਼ਾ ਪਾਰਟੀ ਵੀਅਰ ਸੂਟਾਂ ਦੀ ਹੀ ਵੀਡੀਓ ਦਿੰਦੇ ਹਾਂ, ਇਸ ਦੇ ਵਿੱਚ ਤੁਹਾਨੂੰ party wear with regular suit, ਜਿਹੜੇ ਕਿ ਕਾਟਨ ਦੇ ਸੂਟ ਵੀ ਤੁਹਾਨੂੰ ਪਹਿਲਾਂ ਵੀਡੀਓ ਵਿੱਚ ਦਿਖਾਏ ਗਏ ਹਨ। ਸੋ ਤੁਸੀਂ ਲੈ ਸਕਦੇ ਹੋ ਜਿਸ ਤਰ੍ਹਾਂ ਦੇ ਤੁਹਾਨੂੰ ਅਕੋਰਡਿੰਗਲੀ ਤੁਹਾਨੂੰ ਕਿਸ ਤਰ੍ਹਾਂ ਦੇ ਚਾਹੀਦੇ ਹਨ, ਡੇਲੀ ਵੀਅਰ ਵਾਸਤੇ ਚਾਹੀਦੇ ਹਨ ਜਾਂ ਪਾਰਟੀ ਵੀਅਰ ਚਾਹੀਦੇ ਹਨ, ਕਿਉਂਕਿ ਡੇਲੀ ਵੀਅਰ ਵਾਸਤੇ ਤਾਂ ਆਪਾਂ ਆਲਮੋਸਟ ਕਾਟਨ ਦੇ ਹੀ ਕੱਪੜੇ ਅੱਜ ਕੱਲ੍ਹ ਪਾਉਂਦੇ ਹਾਂ। ਅੱਗੇ ਸਰਦੀਆਂ ਵਿੱਚ ਆਉਣ ਵਾਸਤੇ ਜਦੋਂ ਜਿਹੜੇ ਵੀ ਸੂਟ ਆਉਣਗੇ, ਉਹ ਤੁਹਾਨੂੰ ਅਲੱਗ ਮਿਲਣਗੇ। ਸੋ ਪਾਰਟੀ ਵੀਅਰ ਸੂਟ ਸਦਾਬਹਾਰ ਰਹਿੰਦੇ ਹਨ। ਇਹ ਸਾਰੇ ਹੀ ਸਿਲਕ ਫੈਬਰਿਕ ਵਿੱਚ ਹੁੰਦੇ ਹਨ। ਹਾਂਜੀ, ਕਰੇਪ ਫੈਬਰਿਕ 'ਚ, ਸਿਲਕ ਫੈਬਰਿਕ 'ਚ ਅਤੇ ਸ਼ਿਮਰ ਵਿੱਚ ਤੁਹਾਨੂੰ ਸਾਰੇ ਹੀ ਸੂਟ ਡਿਜ਼ਾਈਨ ਮਿਲ ਜਾਣਗੇ। ਹਾਂਜੀ, ਇਹ ਵਾਲੇ ਸੂਟ ਡਿਜ਼ਾਈਨ ਬਹੁਤ ਹੀ ਪਿਆਰੇ, ਬਹੁਤ ਹੀ ਪਿਆਰਾ ਪਿਆਰਾ ਫਲਾਵਰ ਪ੍ਰਿੰਟ ਹੈ ਜੀ ਇਹਨਾਂ ਦੇ ਉੱਪਰ। ਹਾਂਜੀ, ਸਾਰੇ ਹੀ ਕਲਰ ਚਾਰਟ ਬਹੁਤ ਪਿਆਰੇ ਹਨ। ਇਹਨਾਂ ਉੱਤੇ ਹਲਕਾ ਹਲਕਾ ਵਰਕ ਕੀਤਾ ਗਿਆ ਹੈ, ਦੁਪੱਟੇ ਉੱਪਰ ਵੀ ਵਰਕ ਹੈ ਜੀ ਔਰ ਫੋਰ ਸਾਈਡਡ ਲੈਸ ਹੈ ਜੀ। ਇਹ ਵਾਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ ਜੀ, ਇਸ ਦਾ ਪ੍ਰਾਈਜ਼ ਵੀ ਅਠਾਰਾਂ ਸੌ ਰੁਪਇਆ ਹੀ ਹੈ। ਹਾਂਜੀ, ਇਹ ਕਰੇਪ ਫੈਬਰਿਕ ਵਿੱਚ ਹੈ ਜੀ। ਇਸ ਦਾ ਪਲੇਨ ਪਿਓਰ ਵਿੱਚ ਦੁਪੱਟਾ ਹੈ, ਜਿਸ ਨੂੰ ਕਿ ਫੋਰ ਸਾਈਡਡ ਲੈਸ ਤੇ ਉਸ ਦੇ ਵਿੱਚ ਵੀ ਲੈਸ ਨਾਲ ਡਿਜ਼ਾਈਨ ਦਿੱਤਾ ਗਿਆ ਹੈ ਜੀ। ਇਸ ਦੇ ਬੋਟਮ ਉੱਪਰ ਵੀ ਵਰਕ ਹੈ। So almost party wear suit ਬਹੁਤ ਹੀ ਪਿਆਰਾ ਹੈ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਦੇ ਨਾਲ। ਅਗਲਾ ਡਿਜ਼ਾਈਨ ਜਿਹੜਾ ਤੁਸੀਂ ਇਹ ਦੇਖ ਰਹੇ ਹੋ, ਇਹਦੇ ਵਿੱਚ ਤੁਹਾਨੂੰ ਪੰਜ ਤੋਂ ਛੇ ਕਲਰ ਮਿਲ ਜਾਣਗੇ ਜੀ। ਸਾਰੇ ਹੀ ਡਿਜ਼ਾਈਨ ਬਹੁਤ ਪਿਆਰੇ ਹਨ, ਕਲਰ ਚਾਰਟ ਬਹੁਤ ਅੱਛੇ ਹਨ। ਉਮੀਦ ਹੈ ਕਿ ਤੁਹਾਨੂੰ ਸਾਰੇ ਹੀ ਸੂਟਾਂ ਦੇ ਡਿਜ਼ਾਈਨ ਪਸੰਦ ਆਉਣਗੇ। ਜੇਕਰ ਤੁਹਾਨੂੰ ਕੋਈ ਵੀ ਸੂਟ ਡਿਜ਼ਾਈਨ ਪਸੰਦ ਆਵੇ ਤਾਂ ਤੁਸੀਂ ਇਸ ਦਾ ਆਰਡਰ ਦੇ ਸਕਦੇ ਹੋ ਜੀ। ਇਸ ਦਾ ਆਰਡਰ ਦੇਣ ਲਈ WhatsApp number ਸਾਡਾ ਇਸ ਵੀਡੀਓ ਦੇ ਵਿੱਚ ਹੀ ਅਵੇਲੇਬਲ ਹੈ ਜੀ। ਤੁਸੀਂ ਉਸ 'ਤੇ ਕੰਟੈਕਟ ਕਰ ਸਕਦੇ ਹੋ ਅਤੇ ਆਰਡਰ ਦੇ ਸਕਦੇ ਹੋ ਜੀ।
ਹਾਂਜੀ, ਕਮੈਂਟਾਂ ਵਿੱਚ ਵੀ ਦੱਸਿਓ ਕਿ ਤੁਹਾਨੂੰ ਇਹ ਸੂਟ ਕਿਸ ਤਰ੍ਹਾਂ ਦੇ ਲੱਗੇ। ਅਗਰ ਤੁਹਾਨੂੰ ਇਹ ਸੂਟ ਵਧੀਆ ਲੱਗੇ ਹਨ, ਸੇਲ ਵਾਲੇ ਸੂਟ ਜੇ ਤੁਹਾਨੂੰ ਜ਼ਿਆਦਾ ਪਸੰਦ ਹਨ, ਤਾਂ ਅਸੀਂ ਉਸ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਅੱਗੇ ਤੋਂ ਲੈ ਕੇ ਆਵਾਂਗੇ, ਤਾਂ ਜੋ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰੋ, ਕਮੈਂਟ ਕਰੋ ਜੀ ਅਤੇ ਔਨਲਾਈਨ ਸ਼ੋਪਿੰਗ ਲਈ ਸਾਡੇ ਨਾਲ ਜੁੜੋ ਬਹੁਤ ਹੀ ਪਿਆਰੇ ਪਿਆਰੇ ਸੂਟਾਂ ਦੇ ਨਾਲ। ਧੰਨਵਾਦ।